ਪਲਾਸਟਿਕ ਬੋਟਲ ਨੂੰ ਲੈ ਕੇ ਕੁਝ ਆਂਕੜੇ, ਕੁਝ ਟੌਕਸਿਕ ਉਹਦੇ ਵਿੱਚ ਹੋਣ ਦੀ ਗੱਲ ਚੱਲੀ ਹੈ। ਅਸੀਂ ਰੋਜ਼ ਆਪਣੀ ਆਮ ਜ਼ਿੰਦਗੀ ਦੇ ਵਿੱਚ ਪਾਣੀ ਦੀ ਬੋਤਲ ਜਾਂ ਫਿਰ ਕੋਲਡ ਡਰਿੰਕ ਵਗੈਰਾ ਆਮ ਲੋਕ ਪੀਂਦੇ ਨੇ, ਉਹਦੇ ਨਾਲ ਉਹ ਕਿੰਨਾ ਕੁ ਨੁਕਸਾਨ ਸਾਡੀ ਸਿਹਤ ਨੂੰ ਹੁੰਦਾ ਹੈ, ਉਹਦੇ ਬਾਰੇ 'ਚ ਇੱਕ ਸਟੱਡੀ ਰਿਪੋਰਟ ਛਪੀ ਹੈ। ਔਰ ਨਾਲ ਦੇ ਨਾਲ ਇਹਦੇ ਨਾਲ ਹੀ ਸਟਬਲ ਬਰਨਿੰਗ ਤੋਂ ਸਾਨੂੰ ਲੰਗ ਕੈਂਸਰ ਕਿਸ ਤਰੀਕੇ ਨਾਲ ਅੱਗੇ ਵਧ ਰਿਹਾ, ਕਿਉਂਕਿ ਸਟਬਲ ਬਰਨਿੰਗ ਪੰਜਾਬ ਵਾਸਤੇ ਇੱਕ ਅਹਿਮ ਮੁੱਦਾ ਹੈ। ਇਸ ਮੁੱਦੇ ਦੇ ਉੱਤੇ ਪੋਲਿਟਿਕਸ ਤੇ ਹੁੰਦੀ ਹੈ, ਪਰ ਇਹ ਸਿਹਤ ਨੂੰ ਸਾਡੇ ਕਿਸ ਤਰੀਕੇ ਨਾਲ ਨੁਕਸਾਨ ਪਹੁੰਚਾ ਰਹੀ ਹੈ, ਇਹ ਦੋਨੋਂ ਰਿਪੋਰਟਾਂ ਨੂੰ ਥੋੜਾ ਜਿਹਾ ਦੱਸੋ ਕਿ ਵੀ ਆਪਾਂ ਜਾ ਕਿਸ ਪਾਸੇ ਗਏ।
ਦੋਨੋਂ ਹੀ ਇਹ ਮਨੁੱਖੀ ਸਿਹਤ ਨਾਲ, ਮਨੁੱਖੀ ਦੀ ਓਵਰਆਲ ਜਿਹੜੇ ਜੈਵਿਕ ਜੀਵਨ ਹੈ, ਸਾਰਿਆਂ ਤੇ ਉਹ ਚੀਜ਼ਾਂ ਅਸਰ ਕਰਦੀਆਂ ਨੇ। ਜਿਹੜਾ ਖਾਸ ਤੌਰ ਤੇ ਪਲਾਸਟਿਕ ਦਾ ਇੱਕ ਤਾਂ ਬੜੇ ਵੱਡੇ ਪੱਧਰ ਤੇ ਲੋਕਾਂ 'ਚ ਚੱਲਦਾ ਹੀ ਹੈ ਕਿ ਉਹ ਕਿਤੇ ਗਲਦਾ ਨਹੀਂ ਹੈ, ਉਹਦਾ ਕਰੀਏ ਕੀ, ਉਹਦਾ ਪ੍ਰਬੰਧ ਦਾ ਬਹੁਤ ਬੜਾ ਸੰਕਟ ਹੈ। ਪਰ ਜ਼ਿੰਦਗੀ ਤੇ ਕੀ ਅਸਰ ਪੈਂਦਾ ਹੈ ਜਿਹੜੀਆਂ ਚੀਜ਼ਾਂ, ਖਾਸ ਤੌਰ ਤੇ ਹੁਣ ਤਾਂ ਪਾਣੀ ਪੰਜਾਬ ਵਰਗੇ ਸੂਬੇ 'ਚ ਵੀ ਸਾਰੇ ਕਿਤੇ ਪਲਾਸਟਿਕ ਬੋਟਲਡ ਪਾਣੀ ਜਿਹੜਾ ਆ ਗਿਆ, ਉਹ ਕਹਿੰਦੇ ਨੇ ਜਿਹੜਾ ਨੈਨੋ ਪਾਰਟੀਕੂਲਰ ਨੇ ਜਿਹੜੇ ਉਹਦੇ 'ਚ ਕਿੰਨੇ ਗੁਣਾ ਜ਼ਿਆਦਾ ਹੋ ਸਕਦੇ ਨੇ ਹੁਣ, ਜਿਹੜੇ ਤੁਹਾਡੇ ਲੰਗ ਤੇ ਅਸਰ ਕਰਦੇ ਨੇ, ਜਾਂ ਵੱਖ-ਵੱਖ ਮਾਈਕਰੋ ਪਾਰਟੀਕੂਲਰ ਤੋਂ ਵੀ ਉਹ ਬਹੁਤ ਕਈ ਗੁਣਾ ਜ਼ਿਆਦਾ ਨੁਕਸਾਨ ਕਰਦੇ ਨੇ ਆਲਰੇਡੀ, ਕਿਉਂਕਿ ਹੁਣ ਲੇਟੈਸਟ ਕੋਈ ਟੈਕਨੋਲੋਜੀ ਆਈ ਹੈ ਜਿਹਦੇ ਰਾਹੀਂ ਉਹ ਸਟੱਡੀ ਕੀਤੇ ਗਏ ਨੇ। ਇਹ ਤੋਂ ਪਹਿਲਾਂ ਵੀ ਕਰਦੇ ਸੀ, ਨੁਕਸਾਨ ਤਾਂ ਪਹਿਲਾਂ ਵੀ ਦੱਸਿਆ ਜਾ ਰਿਹਾ ਸੀਗਾ ਕਿ ਇਹਦਾ ਨੁਕਸਾਨ ਹੁੰਦਾ ਹੈ। US ਦੀ ਕੋਈ ਜਿਹੜੀ ਸੰਸਥਾ ਹੈ ਜਿਹਨੇ ਇਹ ਸਟੱਡੀ ਕੀਤੀ ਹੈ, ਤੇ ਉਹਨੂੰ ਦੇਖ ਕੇ ਤਾਂ ਡਰ ਜਿਹਾ ਹੀ ਲੱਗਣ ਲੱਗ ਜਾਂਦਾ ਨਾ, ਜਿਵੇਂ ਹੁਣ ਤਾਂ ਬੋਤਲ ਫੜ ਕੇ ਇਹਦਾ ਮਤਲਬ ਡਰ ਜਿਹਾ ਲੱਗਿਆ ਕਰੂਗਾ ਵੀ ਇਹ ਤਾਂ ਕੰਮ ਗੜਬੜ ਹੈ। ਜੇ ਨਾ ਪਤਾ ਹੋਵੇ ਕਹਿੰਦੇ ਕਿਸੇ ਨੂੰ, ਨਾ ਇਹੋ ਜਿਹੀਆਂ ਚੀਜ਼ਾਂ ਆਉਣ, ਤਾਂ ਫਿਰ ਬੰਦੇ ਨੂੰ ਅਸਰ ਘੱਟ ਪੈਂਦਾ। ਪਰ ਜੇ ਪਤਾ ਲੱਗਣ ਲੱਗ ਜੇ ਕਿ ਇਹ ਇੰਨਾ ਨੁਕਸਾਨਦਾਇਕ ਹੋ ਸਕਦਾ ਅੰਦਰ ਜਾ ਕੇ ਬਾਡੀ ਦੇ ਵਿੱਚ, ਤਾਂ ਸ਼ਾਇਦ ਮੇਰਾ ਖਿਆਲ ਹੈ ਜ਼ਿਆਦਾ ਲੋਕ ਕੌਨਸ਼ੀਅਸ ਹੋਣ। ਪਰ ਕੌਨਸ਼ੀਅਸਨੈਸ ਦਾ ਵੀ ਕੀ ਹੈ, ਇਹ ਵੀ ਮਨੁੱਖੀ ਚੇਤਨਾ ਨਾਲ ਸੰਬੰਧਿਤ ਹੈ। ਸਾਰੀ ਸ਼ਰਾਬ ਤੇ ਲਿਖਿਆ, ਨਸ਼ਿਆਂ ਤੇ ਲਿਖਿਆ ਹਾਨੀਕਾਰਕ ਹੈ, ਪਰ ਚੱਲੀ ਜਾਂਦਾ ਨਾ ਕੰਮ ਉਵੇਂ, ਕਿਹਨੇ ਉਹ ਦੇਖਣਾ। ਇਹਦੇ ਲਈ ਇੱਕ ਜਨਤਕ ਮੋਬਿਲਾਈਜੇਸ਼ਨ ਦਾ ਕੁਐਸਚਨ ਹੈ। ਇਹੋ ਜਿਹੀਆਂ ਜਿਹੜੀਆਂ ਖੋਜਾਂ ਨੇ ਮੇਰੇ ਖਿਆਲ ਇਹ ਲੋਕਾਂ ਤੱਕ ਕਿਵੇਂ ਪਹੁੰਚਣ, ਜਾਂ ਉਹਨਾਂ ਦੇ ਜਿਹੜੇ ਹਾਰਮਫੁਲ ਜਾਂ ਨੁਕਸਾਨਦਾਇਕ ਪਹਿਲੂ ਨੇ ਉਹਦਾ ਇੱਕ ਜ਼ਿੰਦਗੀ ਤੇ ਕੀ ਅਸਰ ਪੈਣਾ ਇਕੱਲੀ ਤੇ, ਜਿੰਨਾ ਚਿਰ ਇਹ ਪਤਾ ਨਹੀਂ ਲੱਗਦਾ ਬੰਦੇ ਨੂੰ ਨਾ ਕਿ ਮੇਰੇ ਤੇ ਕੀ ਅਸਰ ਹੈ, ਓਨਾ ਚਿਰ ਸ਼ਾਇਦ ਉਹ ਚੇਤਦਾ ਨਹੀਂ ਹੈ ਉਸ ਗੱਲ ਦੇ ਉੱਤੇ, ਇਹ ਨਹੀਂ ਗੱਲ ਕਰਦਾ। ਅਗਲਾ ਕਹਿੰਦਾ ਹੋਊਗਾ ਕੋਈ ਗੱਲ ਨਹੀਂ, ਸਾਰਿਆਂ ਤੇ ਹੋਊਗਾ, ਮੇਰੇ ਇਕੱਲੇ ਨਾਲ ਕਿਹੜਾ ਕੋਈ ਫਰਕ ਪੈਂਦਾ ਜ਼ਿਆਦਾ। ਪਰ ਇਹ ਹੈ ਅਲਾਰਮਿੰਗ ਸਿਚੁਏਸ਼ਨ ਹੈ। ਔਰ ਦੂਸਰੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਲੰਗ ਕੈਂਸਰ ਦੀ, ਇਹ ਮੈਡੀਕਲ ਕਾਲਜ ਦੇ ਇੱਕ ਅਸਿਸਟੈਂਟ ਪ੍ਰੋਫੈਸਰ ਨੇ ਮਤਲਬ ਇਹ ਸਟੱਡੀ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਜਿਹੜਾ ਡਾਟਾ ਸੀ ਜਨਰਲ ਪਬਲਿਕ ਦਾ ਨਹੀਂ ਸੀ, ਉਹਨਾਂ ਦਾ ਡਾਟਾ ਸੀ 20 ਤੋਂ 50 ਸਾਲ ਦੇ ਉਮਰ ਦੇ ਕਿਸਾਨ ਜਿਹੜੇ ਅੱਗ ਆਪ ਲਾਉਂਦੇ ਨੇ ਜਾ ਕੇ ਡੇਲੀ, ਸਾਲਾਂ ਤੋਂ ਆਪ ਜਾ ਕੇ ਉੱਥੇ ਖੜਦੇ ਨੇ, ਉਹਨਾਂ ਦੇ ਲੰਗਸ ਤੇ ਕੀ ਅਸਰ ਪਿਆ। ਉਹ ਕਹਿੰਦੇ ਉਹਨਾਂ ਦੇ ਜਿਹੜੇ ਫੇਫੜੇ ਨੇ ਉਹਨਾਂ ਤੇ ਬਹੁਤ ਅਸਰ ਅੰਦਾਜ਼ ਹੋ ਰਿਹਾ, ਕਿਉਂਕਿ ਉਹ ਸਭ ਤੋਂ ਪਹਿਲਾਂ ਪੀੜਤ ਉੱਥੇ ਉਹ ਹੈ, ਉਹ ਖੜਦਾ ਹੈ ਉਹਦੇ 'ਚ ਜਾ ਕੇ, ਇੱਧਰ ਨਾ ਅੱਗ ਲੱਗ ਜੇ ਉੱਧਰੋਂ ਮੋੜ ਦੋ, ਇੱਧਰ ਨਾ ਲੱਗ ਜੇ ਉੱਧਰੋਂ ਮੋੜ ਦੋ। ਇਹਦਾ ਮਤਲਬ ਸਭ ਤੋਂ ਜ਼ਿਆਦਾ ਅਸਰ ਅੰਦਾਜ਼ ਉਹਨਾਂ ਤੇ ਹੁੰਦਾ। 20 ਤੋਂ 50 ਇੱਕ ਮਤਲਬ ਹੈਲਦੀ ਲਾਈਫ ਮੰਨੀ ਜਾਂਦੀ ਹੈ, ਆਪਣੇ ਇੱਕ ਨੌਜਵਾਨ ਲਾਈਫ ਮੰਨੀ ਜਾਂਦੀ ਹੈ, ਔਰ ਉਹੀ ਨਾਰਮਲੀ ਖੇਤੀ 'ਚ ਉੱਥੇ ਜਾਂਦੇ ਨੇ। ਇਹ ਇੱਕ ਨਿਵੇਕਲੀ ਜਿਹੀ ਮੇਰੇ ਖਿਆਲ ਅਲੱਗ ਟਾਈਪ ਦੀ ਹੈ। ਇਹ ਤੋਂ ਪਹਿਲਾਂ ਤਾਂ ਆਪਾਂ ਇਹ ਕਹਿ ਰਹੇ ਨਾ ਜਨਰਲ ਕਿ ਬਾਕੀਆਂ ਤੇ ਅਸਰ ਹੋ ਰਿਹਾ, ਸਾਰਿਆਂ ਤੇ ਅਸਰ ਹੋ ਰਿਹਾ। ਤਾਂ ਉਹਨੇ ਇੱਕ ਸੈਂਪਲ ਲਿਆ ਇਹ, ਤੇ ਉਹ ਸੈਂਪਲ ਲੈ ਕੇ ਕਿਸਾਨੀ ਤੇ ਉਹਨਾਂ ਦਾ ਤੇ ਜਿਹੜਾ ਜਿਵੇਂ 200 ਕਿਸਾਨ ਦਾ ਲੈ ਕੇ ਤੇ 200 ਕਿਸਾਨਾਂ ਤੋਂ ਇੱਕ ਨਤੀਜਾ ਕੱਢਿਆ। ਹੁਣ ਮੈਨੂੰ ਨਹੀਂ ਪਤਾ ਕਿ ਉਹ 200 ਕਿਸਾਨਾਂ ਤੋਂ ਹੀ ਇਕੱਲਾ ਪਤਾ ਲੱਗਿਆ ਜਾਂ 200 ਕੋਈ ਬਿਲਕੁਲ ਅੱਗ ਨਾ ਲਾਉਣ ਵਾਲੇ ਤੇ 200 ਅੱਗ ਲਾਉਣ ਵਾਲੇ ਹੋਣ, ਉਹਨਾਂ 'ਚ ਕੀ ਵਖਰੇਵਾਂ ਹੁੰਦਾ, ਉਹ ਇੱਕ ਅਲੱਗ ਗੱਲ ਹੈ। ਪਰ ਇਹ ਸਟੋਰੀ ਜਿਹੜੀ ਇਹ ਗੱਲ ਸਾਬਤ ਕਰਦੀ ਹੈ ਕਿ ਬਿਨਾਂ ਸ਼ੱਕ ਕਿਸਾਨ ਦੀ ਇਸ ਲਈ ਦੀ ਮਜਬੂਰੀ ਹੋਏਗੀ, ਜਿਹੜੀ ਆਪਾਂ ਵੈਸੇ ਵੀ ਕਹਿੰਦੇ ਹਾਂ ਵੀ ਉਹ ਅੱਗ ਲਾਉਂਦਾ, ਉਹਨੂੰ ਪਹਿਲਾਂ ਅੱਗ ਤੋਂ ਦੂਰ ਕਰੋਗੇ, ਉਹ ਪਹਿਲਾ ਵਿਕਟਮ ਉਹ ਬਣਦਾ, ਪਹਿਲਾ ਵਿਕਟਮ ਉਹਦੀ ਜ਼ਮੀਨ ਬਣਦੀ ਹੈ, ਉਹਦਾ ਆਰਗੈਨਿਕ ਮਨਿਓਰ ਬਣਦਾ ਤੇ ਨਾਲ ਦੀ ਨਾਲ ਉਹ ਖੁਦ ਬਣਦਾ ਤੇ ਉਹਦਾ ਪਰਿਵਾਰ ਬਣਦਾ, ਉਦੋਂ ਬਾਅਦ ਕਿਤੇ ਜਾ ਕੇ ਕੋਈ ਹੋਰ ਬਣਦਾ, ਫਿਰ ਦਿੱਲੀ ਦਾ ਧੂੰਆਂ ਆਉਂਦਾ ਜਾ ਕੇ ਕਿਤੇ ਦੂਰ ਜੇ ਆਉਂਦਾ ਤੇ ਨਹੀਂ ਆਉਂਦਾ। ਔਰ ਇਸ ਗੱਲ ਨੂੰ ਸੀਰੀਅਸਲੀ ਵਿਚਾਰਨਾ ਚਾਹੀਦਾ ਜਿਹੜੇ ਹੈਲਥ ਨਾਲ ਸੰਬੰਧਿਤ ਤੇ ਐਨਵਾਇਰਮੈਂਟ ਨਾਲ ਸੰਬੰਧਿਤ ਇਸ਼ੂਜ਼ ਨੇ। ਤਾਂ ਫਿਰ ਇਹਦਾ ਇਲਾਜ ਕੀ ਹੋਵੇ? ਤਾਂ ਮਤਲਬ ਗਵਰਨਮੈਂਟਾਂ ਨੂੰ ਸਟਬਲ ਬਰਨਿੰਗ ਦਾ ਇਲਾਜ ਕੇਵਲ ਜਿਹੜਾ ਉਹ ਵਰਤ ਰਹੇ ਨੇ ਤਾਂ ਉਹਨਾਂ ਨੂੰ ਪਤਾ ਵੀ ਇੰਨੇ ਸਾਲਾਂ ਤੋਂ ਤਾਂ ਹੋ ਨਹੀਂ ਰਿਹਾ, ਕੋਈ ਆਊਟ ਆਫ ਬਾਕਸ ਸੋਚ ਕੇ ਥੋੜਾ ਬਹੁਤ ਕਰੋ। ਜੇ ਕਿਸਾਨ ਇਹ ਕਹਿੰਦੇ ਨੇ ਵੀ ਸਾਨੂੰ ਵੈਸੇ ਹੀ ਤੁਸੀਂ 100 ਰੁਪਏ 200 ਰੁਪਏ ਕੁਇੰਟਲ ਬੋਨਸ ਦੇ ਦਿਆ ਕਰੋ, ਅਸੀਂ ਆਪ ਹੀ ਸਾਂਭ ਲਾਂਗੇ, ਤਾਂ ਇਹ ਤਾਂ ਕਾਸਟ ਕੋਈ ਜ਼ਿਆਦਾ ਨਹੀਂ ਮੈਨੂੰ ਲੱਗਦਾ ਹੈ ਬਿਮਾਰੀਆਂ ਦੇ ਮੁਕਾਬਲੇ, ਜਿੰਨੀਆਂ ਬਿਮਾਰੀਆਂ ਚਲੇ ਜਾਂਦੇ ਨੇ, ਜਿੰਨੀਆਂ ਉਹਨਾਂ ਦੇ ਵਰਕ ਡੇਜ ਔਖੇ ਹੋ ਜਾਂਦੇ, ਉਹ ਤਾਂ ਮੇਰੇ ਖਿਆਲ ਨਾਲ ਜਿੰਨਾ ਮਸ਼ੀਨਾਂ ਨੂੰ ਤੁਸੀਂ ਦੇ ਦਿੰਦੇ ਹੋ ਤੇ ਮਸ਼ੀਨਾਂ ਫਿਰ ਰੱਦੀ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਫਿਰ ਮਸ਼ੀਨਾਂ ਨੂੰ ਦੇ ਦਿੰਦੇ ਹੋ। ਇਹ ਜੇ ਕੋਈ ਡਾਇਰੈਕਟ ਸਬਸਿਡੀ ਦਾ ਸੌਖਾ ਸੌਦਾ ਹੈ ਤਾਂ ਇਹ ਕਿਉਂ ਨਹੀਂ ਕਰਦੀਆਂ ਸਰਕਾਰਾਂ? ਇਹ ਮੇਰੇ ਵੀ ਕਦੇ ਸਮਝ ਨਹੀਂ ਆਈ ਗੱਲ।
ਖੈਰ, ਸਟਬਲ ਬਰਨਿੰਗ ਦੇ ਮੁੱਦੇ ਦੇ ਉੱਤੇ ਜਿਹੜੀ ਇਹ ਸਟੱਡੀ ਰਿਪੋਰਟ ਹੈ, ਇਸ ਬੇਸ ਦੇ ਉੱਤੇ ਇਹਦਾ ਇਲਾਜ ਛੇਤੀ ਹੋਣਾ ਚਾਹੀਦਾ ਹੈ, ਕਿਉਂਕਿ ਅਗਰ ਇਹਦਾ ਇਲਾਜ ਛੇਤੀ ਨਹੀਂ ਹੋਇਆ ਤੇ ਫਿਰ ਲੋਕਾਂ ਦੀ ਸਿਹਤ ਖਰਾਬ ਹੋ ਜਾਏਗੀ ਔਰ ਉਹਨਾਂ ਦਾ ਇਲਾਜ ਕਰਨਾ ਔਖਾ ਹੋ ਜਾਏਗਾ।